Punjab ਸਰਕਾਰ ਵੱਲੋਂ ਚਲਾਈ ਜਾ ਰਹੀ Yudh Nashe Virudh Muhim ਦੇ ਤਹਿਤ ਅੱਜ ADGP Naresh Arora Hoshiarpur ਜ਼ਿਲ੍ਹੇ ਦੇ Tanda ਵਿਖੇ ਪਹੁੰਚੇ, ਜਿਸ ਦੇ ਚੱਲਦੇ ਹੋਏ ਉੱਥੇ ਪ੍ਰੋਗਰਾਮ ਦੇ ਵਿੱਚ ਪਹੁੰਚੇ ਲੋਕਾਂ ਨੂੰ ਵੀ ਸਹੁੰ ਚੁਕਾਈ ਗਈ ਕਿ ਨਸ਼ੇ ਦੇ ਵਿਰੁੱਧ ਹਰ ਹਾਲਤ ਵਿੱਚ ਲੜਿਆ ਜਾਵੇਗਾ। ਇਸ ਮੌਕੇ ਦੇ ਉੱਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ADGP Naresh Arora.
ਦੇਖੋ, ਅੱਜ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ Tanda ਸਬ ਡਿਵੀਜ਼ਨ ਦੇ ਵਿੱਚ ਨਸ਼ਿਆਂ ਵਿਰੁੱਧ ਯੁੱਧ ਦੇ ਦੌਰਾਨ ਇਹ ਸੰਪਰਕ ਮੀਟਿੰਗ ਵਾਸਤੇ ਸਾਰੇ ਇੱਥੇ ਇਕੱਠੇ ਹੋਏ ਹਾਂ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਤਕਰੀਬਨ ਡੇਢ ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਇਹ ਇੱਕ ਮੁਹਿੰਮ ਦੇ ਰੂਪ ਦੇ ਵਿੱਚ ਇਹ ਚਲਾਇਆ ਜਾ ਰਿਹਾ ਹੈ ਵੀ ਅਸੀਂ ਇਹ ਨਸ਼ਿਆਂ ਦੇ ਵਿਰੁੱਧ ਲੜਾਈ ਲੜਨੀ ਹੈ ਔਰ ਇੱਕ ਯੁੱਧ ਸਤਰ ਤੇ ਇਹਦੇ ਵਿੱਚ ਕਾਰਵਾਈ ਹੋ ਰਹੀ ਹੈ। ਇਸ ਦੇ ਵਿੱਚ ਜਿਹੜੀ ਸਪਲਾਈ ਚੇਨ ਹੈ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਹੈ, ਪੈਡਲਰਸ ਹੈ, ਉਹਨਾਂ ਨੂੰ ਫੜਨਾ, ਉਹਨਾਂ ਦੀ ਜਿੱਥੋਂ ਵੀ ਰਿਕਵਰੀ ਹੁੰਦੀ ਹੈ, ਕਾਨੂੰਨ ਦੇ ਮੁਤਾਬਕ ਉਹਨਾਂ ਤੇ ਕਾਰਵਾਈ ਕਰਨੀ, ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨੀ, ਲੋਕਾਂ ਦੇ ਨਾਲ ਸਹਿਯੋਗ, ਪੰਚਾਇਤਾਂ ਦਾ ਸਹਿ- ਸਹਿਯੋਗ ਲੈ ਕੇ ਇਸ ਮੁਹਿੰਮ ਨੂੰ ਅੱਗੇ ਵਧਾਉਣਾ ਤੇ ਜਿਹੜੇ ਵੀ ਨਸ਼ਾ ਡੀ- ਜਿਹੜੇ ਆਲਰੇਡੀ ਐਡਿਕਟ ਹੈਗੇ ਨੇ, ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਲਿਟੇਸ਼ਨ ਸੈਂਟਰ, ਮੈਡੀਕਲ ਸਹੂਲਤਾਂ ਵਗੈਰਾ ਉਹ ਪ੍ਰੋਵਾਈਡ ਕਰਨੀਆਂ। ਸੋ ਇਹ ਤਿੰਨ ਵੱਖਰੇ ਵੱਖਰੇ ਪੜਾਵਾਂ ਦੇ ਵਿੱਚ ਇਹ ਪੂਰੀ ਇੱਕ ਯੁੱਧ ਸਤਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਅਸੀਂ Tanda ਸਬ ਡਿਵੀਜ਼ਨ ਦੇ ਵਿੱਚ ਇਹ ਸੰਪਰਕ ਮੀਟਿੰਗ ਕੀਤੀ, ਜਿਹਦੇ ਵਿੱਚ ਸਾਰੇ ਇਲਾਕੇ ਦੇ ਪਤਵੰਤੇ ਸੱਜਣ, ਪੰਚ, ਸਰਪੰਚ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਹੈ। ਮੈਂ ਦੱਸਣਾ ਚਾਹਨਾ ਵੀ ਹੁਸ਼ਿਆਰਪੁਰ ਜ਼ਿਲ੍ਹਾ ਇਸ ਯੁੱਧ ਦੇ ਵਿੱਚ ਬਹੁਤ ਹੀ ਚੰਗੀ ਕਾਰਵਾਈ ਕਰ ਰਿਹਾ ਹੈ ਤੇ ਹੁਣ ਤੱਕ ਇਹਨਾਂ ਨੇ ਪਿਛਲੇ ਡੇਢ ਮਹੀਨੇ ਦੇ ਵਿੱਚ ਤਕਰੀਬਨ ਡੇਢ ਸੌ ਤੋਂ ਜ਼ਿਆਦਾ ਕੇਸ ਰਜਿਸਟਰ ਕੀਤੇ ਨੇ। ਢਾਈ ਸੌ ਤੋਂ ਖਿਲਾਫ ਜਿਹੜੇ ਡਰੱਗ ਪੈਡਲਰ, ਸਪਲਾਇਰ ਨੇ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਤਕਰੀਬਨ ਚਾਲੀ ਦੇ ਕਰੀਬ ਡਰੱਗ ਐਡਿਕਟਸ ਨੂੰ ਜੋ ਮੋਟੀਵੇਟ ਹੋਏ ਨੇ, ਉਹਨਾਂ ਨੂੰ ਟ੍ਰੀਟਮੈਂਟ ਲਈ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਪੰਚਾਇਤਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ, ਇਸ ਇਲਾਕੇ ਦੇ ਸਾਰੇ ਪੰਚਾਇਤਾਂ ਨੂੰ ਵੀ, ਵੀ ਤਕਰੀਬਨ ਪੰਜ ਸੌ ਦੇ ਕਰੀਬ ਪੰਚਾਇਤਾਂ ਆਪਣੇ ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਮਤੇ ਪਾ ਕੇ ਇਸ ਯੁ- ਯੁੱਧ ਦੇ ਵਿੱਚ ਪੂਰਾ ਪੂਰਾ ਸਹਿਯੋਗ ਕਰਨ ਦਾ ਫੈਸਲਾ ਕੀਤਾ ਹੈ ਔਰ ਉਹ ਸਾਰੇ ਪ੍ਰਸ਼ਾਸਨ ਨੂੰ ਵੀ ਸਹਿਯੋਗ ਦੇ ਰਹੇ ਨੇ ਔਰ ਹੁੰਮ ਹੁਮਾ ਕੇ ਇਹਦੇ ਵਿੱਚ ਆਪਣੀ ਕਾਰਵਾਈ ਪਾ ਰਹੇ
ਸਰ, ਬਠਿੰਡਾ ਦੇ ਵਿੱਚ ਕੱਲ ਇੱਕ ਪੰਜ ਭੈਣਾਂ ਦਾ ਭਰਾ ਮਾਰਤਾ ਨਸ਼ਾ ਤਸਕਰਾਂ ਨੇ। ਕੀ ਪੁਲਿਸ ਆਮ ਜੇ ਲੋਕ ਕੋਈ ਇਨਫੋਰਮੇਸ਼ਨ ਦੇਣਗੇ ਕਿ ਇੱਥੇ ਨਸ਼ਾ ਵਿਕਦਾ ਹੈ, ਕਿ ਪੁਲਿਸ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਊ?
ਨੇ। ਬਿਲਕੁਲ, ਦੇਖੋ, ਇਹ ਜਿਹੜਾ ਔਕੜਾਂ ਸਾਨੂੰ ਆਂਦੀਆਂ ਨੇ, ਅਸੀਂ ਇੱਕ ਤਾਂ ਸੇਫ ਹੈਲਪਲਾਈਨ ਜਾਰੀ ਕੀਤੀ ਹੋਈ ਹੈ, ਜਿਹਦੇ ਵਿੱਚ ਕੋਈ ਵੀ ਬੰਦਾ ਆਪਣਾ ਨਾਮ ਵਗੈਰਾ ਗੁਪਤ ਰੱਖ ਕੇ ਇਨਫੋਰਮੇਸ਼ਨ ਦੇ ਸਕਦਾ ਹੈ ਔਰ ਜਿਹੜੇ ਲੋਕਲ ਅਫਸਰ ਵੀ ਨੇ, ਉਹਨਾਂ ਨੂੰ ਸਾਰਿਆਂ ਨੂੰ ਹਦਾਇਤਾਂ ਨੇ ਵੀ ਅਗਰ ਕਿਸੇ ਨੇ ਵੀ ਆਪਣਾ ਨਾਮ ਵਗੈਰਾ, ਐਡਰੈਸ ਵਗੈਰਾ ਨਹੀਂ ਦੱਸਣਾ, ਸਿਰਫ ਇਨਫੋਰਮੇਸ਼ਨ ਦਿੰਦਾ ਹੈ ਤੇ ਉਹ ਆਪਣਾ ਇਸ ਦੇ ਵਿੱਚ ਸਹਿਯੋਗ ਕਰਦਾ ਹੈ, ਉਹਦੇ ਵਿੱਚ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਔਰ ਇਸ ਚੀਜ਼ ਦਾ ਸਾਡੇ ਸਟੇਟ ਲੈਵਲ ਤੇ ਸੀਨੀਅਰ ਅਫਸਰਾਂ ਵੱਲੋਂ ਮੋਨੀਟਰ ਕੀਤਾ ਜਾਂਦਾ ਹੈ। ਜਿੰਨੀਆਂ ਵੀ ਸਾਡੇ ਕੋਲ ਕੰਪਲੇਂਟਸ ਉਸ ਹੈਲਪਲਾਈਨ ਤੇ ਵੀ ਆਉਂਦੀਆਂ ਨੇ, ਡੇਲੀ ਬੇਸਿਸ ਤੇ ਉਹਨਾਂ ਤੇ ਕੀ ਕਾਰਵਾਈ ਹੋ ਰਹੀ ਹੈ, ਕਿੰਨਿਆਂ ਦੇ ਵਿੱਚ ਹੋ ਗਈ ਹੈ, ਕਿਹਦੇ ਵਿੱਚ ਕੀ ਆਇਆ ਹੈ, ਪੂਰਾ ਮੋਨੀਟਰ ਕੀਤਾ ਜਾ ਰਿਹਾ ਹੈ ਤਾਂ ਕਿ ਇਹਨੂੰ ਕੋਈ ਵੀ ਲੂਜ਼ ਐਂਡ ਨਾ ਰਹੇ। ਤੇ ਜਿੱਥੇ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਜਾਂ ਕਿਸੇ ਨੂੰ ਸੁਰੱਖਿਆ ਦੀ ਵੀ ਲੋੜ ਹੁੰਦੀ ਹੈ, ਤਾਂ ਪ੍ਰਸ਼ਾਸਨ ਜਿਹੜਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਪੂਰੀ ਉਸ ਦੇ ਵਿੱਚ ਕਾਰਵਾਈ ਕਰੇਗਾ ਔਰ ਸਖਤੀ ਦੇ ਨਾਲ ਅਸੀਂ ਇਸ ਚੀਜ਼ ਨੂੰ ਠੱਲ ਪਾਵਾਂਗੇ ਔਰ ਇਹ ਜਿਹੜਾ ਯੁੱਧ ਹੈ, ਇਹਨੂੰ ਜ਼ਰੂਰ ਸਫਲ ਬਣਾਵਾਂਗੇ।
ਸਰ, ਇੱਕ ਸਵਾਲ ਹੋਰ, ਬਠਿੰਡਾ ਵਿੱਚ ਜਿਹੜੀ ਅਮਰਦੀਪ ਕੌਰ ਨਾਂ ਦੀ ਜਿਹੜੀ ਪੁਲਿਸ ਅਧਿਕਾਰੀ ਜਿਹੜੀ ਫੜੀ ਗਈ ਨਸ਼ਾ ਵੇਚਦੀ, ਤੁਹਾਨੂੰ ਲੱਗਦਾ ਨਹੀਂ ਕਿ ਕਈ ਅਧਿਕਾਰੀ ਇੱਦਾਂ ਦੇ ਵੀ ਹੈਗੇ ਆ ਜਿਹੜੇ ਪੁਲਿਸ ਦਾ ਅਕਸ ਖਰਾਬ ਕਰਾ ਰਹੇ ਆ?
ਦੇਖੋ, ਹਰ ਮਹਿਕਮੇ ਦੇ ਵਿੱਚ ਪੁਲਿਸ ਵੀ ਸਮਾਜ ਦਾ ਹਿੱਸਾ ਹੁੰਦੀ ਹੈ, ਤੋ ਪੁਲਿਸ ਨੂੰ ਜਿਹੜਾ ਰੋਲ ਮਿਲਿਆ ਉਹ ਜੇ ਅਸੀਂ ਉਹ ਕ੍ਰਿਮੀਨਲਸ ਦੇ ਖਿਲਾਫ ਐਕਸ਼ਨ ਲੈਣ ਦਾ, ਲੇਕਿਨ ਹਰ ਥਾਂ ਕੁਝ ਬਲੈਕ ਸ਼ੀਪ ਹੁੰਦੇ ਨੇ, ਉਸ ਦੇ ਵਿੱਚ ਵੀ ਕੁਝ ਮੁਲਾਜ਼ਮ ਹੋ ਸਕਦਾ ਹੈ ਨਸ਼ਾ ਕਰਦੇ ਵੀ ਹੋਣ ਜਾਂ ਕੋਈ ਕਿਸੇ ਦਾ ਜਿਹੜੇ ਇਦਾਂ ਦੇ ਹੈਗੇ ਨੇ, ਉਹ ਕ੍ਰਿਮੀਨਲਸ ਨਾਲ ਰਲ ਕੇ ਇਸ ਨੂੰ ਧੰਦਾ ਬਣਾਉਂਦੇ ਨੇ, ਤੇ ਉਹਨਾਂ ਦੇ ਖਿਲਾਫ ਬਹੁਤ ਸਖਤੀ ਨਾਲ ਕਾਰਵਾਈ ਹੁੰਦੀ ਹੈ ਔਰ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਡਿਸਮਿਸ ਕੀਤਾ ਜਾਂਦਾ ਹੈ ਔਰ ਦੂਸਰਾ ਜੋ ਵੀ ਕਾਨੂੰਨ ਮੁਤਾਬਕ ਉਹਨਾਂ ਦੀ ਕਾਰਵਾਈ ਹੁੰਦੀ ਹੈ। ਔਰ ਈਵਨ ਮੁਲਾਜ਼ਮ ਹੁੰਦੇ ਹੋਏ ਜੇ ਉਹ ਇਹ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਕਾਨੂੰਨ ਵੀ ਪੂਰੀ ਸਖਤੀ ਕਰਦਾ, ਈਵਨ ਜੱਜਸ ਵੀ ਪੂਰੀ ਸਖਤੀ ਨਾਲ ਉਹ ਇਹ ਕਰਦੇ ਨੇ, ਕਿਉਂਕਿ ਜਾਣਕਾਰੀ ਹੁੰਦੇ ਹੋਏ ਜੇ ਉਹ ਇਹ ਗਲਤ ਕੰਮ ਕਰਨਗੇ ਤਾਂ ਉਸ ਦੀ ਸਜ਼ਾ ਉਹਨਾਂ ਨੂੰ ਭੁਗਤਣੀ ਪਏਗੀ।
ਸਰ, ਜ਼ਿਲ੍ਹੇ ਦੇ ਵਿੱਚ ਕਿੰਨੀ ਫੀਸਦੀ ਨਸ਼ਾ ਜਿਹੜਾ ਹੁਣ ਤੱਕ ਘੱਟ ਰਿਹਾ?
ਨਹੀਂ, ਇਹ ਤਾਂ ਤੁਹਾਨੂੰ ਜ਼ਿਆਦਾ ਜਿਹੜੇ ਗਰਾਊਂਡ ਲੈਵਲ ਤੇ ਹੈਗੇ ਆ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਕਿੰਨੇ ਫੀਸਦੀ, ਕਿਉਂਕਿ ਇਹ ਉਹ ਚੀਜ਼ ਹੈ ਜਿਹਨੂੰ ਤੁਸੀਂ ਕੁਆਂਟੀਫਾਈ ਨਹੀਂ ਕਰ ਸਕਦੇ। ਇਹ ਹਰ ਘਰ ਘਰ ਦਾ, ਇਹ ਮੈਂ ਅੱਜ ਵੀ ਇਹੀ ਗੱਲ ਕੀਤੀ ਵੀ ਇਹ ਜਿਹੜੀ ਲੜਾਈ ਹੈ, ਇਹ ਕਿਸੇ ਇੱਕ ਮਹਿਕਮੇ ਦੀ, ਕਿਸੇ ਡਾਕਟਰਾਂ ਦੀ, ਕਿਸੇ ਪ੍ਰਸ਼ਾਸਨ ਦੀ, ਪੁਲਿਸ ਦੀ, ਇਹ ਸਾਡੀ ਪੰਜਾਬ ਦੇ ਘਰ ਘਰ ਦੀ ਲੜਾਈ ਹੈ। ਅਸੀਂ ਆਪਣੀ ਪਨੀਰੀ ਨੂੰ ਬਚਾਉਣਾ ਹੈ। ਆਪਾਂ ਬਤੌਰ ਸਭ ਤੋਂ ਪਹਿਲਾਂ ਬਤੌਰ ਮਾਪੇ, ਫਿਰ ਅਸੀਂ ਪਿੰਡ ਦੇ ਵਸਨੀਕ ਹੋ ਕੇ, ਫਿਰ ਟੀਚਰ ਹੋ ਕੇ ਆਪਣੇ ਆਪਣੇ ਰੋਲ ਨੂੰ ਅਸੀਂ ਇਹਦੇ ਵਿੱਚ ਨਿਭਾਉਣਾ ਹੈ ਤਾਂ ਕਿ ਸਾਡੀ ਜਿਹੜੀ ਪਨੀਰੀ ਹੈ ਇਹ ਇਸ ਤੋਂ ਬਚੀ ਰਵੇ ਔਰ ਸਾਡਾ ਸਮਾਜ, ਸਾਡਾ ਪੰਜਾਬ ਇਸ ਤਰੱਕੀ ਕਰ ਸਕੇ।
ਸਰ, ਪੰਜਾਬ ਦੇ ਦੋ ਬੜੇ ਇੰਪੋਰਟੈਂਟ ਇਸ਼ੂ ਆ, ਇੱਕ ਤਾਂ ਲੈਂਡ ਮਾਫੀਆ, ਇੱਕ ਡਰੱਗ ਮਾਫੀਆ। ਡਰੱਗ ਮਾਫੀਆ ਦੇ ਖਿਲਾਫ ਤਾਂ ਤੁਸੀਂ ਮੁਹਿੰਮ ਛੇੜੀ ਆ, ਲੈਂਡ ਮਾਫੀਆ ਨੂੰ ਲੈ ਕੇ ਤੁਹਾਡੀ ਕੀ ਪਾਲਿਸੀ ਹੈ?
ਦੇਖੋ, ਜਿਹੜੀ ਜਿਹੜੀ ਚੀਜ਼ ਵੀ ਜੋ ਜਿੱਥੇ ਪੁਲਿਸ ਦਾ ਇੱਕੋ ਹੀ ਮੋਟੋ ਹੁੰਦਾ ਹੈ, ਕਾਨੂੰਨ ਮੁਤਾਬਕ ਜਿੱਥੇ ਵੀ ਕੋਈ ਸਾਡੇ ਧਿਆਨ 'ਚ ਜਿਹੜੀ ਚੀਜ਼ ਲਿਆਈ ਜਾਂਦੀ ਹੈ, ਉਸ ਦੇ ਖਿਲਾਫ ਕਾਨੂੰਨ ਮੁਤਾਬਕ ਪੂਰੀ ਪੂਰੀ ਕਾਰਵਾਈ ਕੀਤੀ ਜਾਂਦੀ ਹੈ। ਜੋ ਜੋ ਜਿਸ ਦਾ ਜਿਸ ਤਰ੍ਹਾਂ ਹੁਣ ਡਰੱਗ ਮਾਫੀਆ ਹੈ, ਐਨਡੀਪੀਐਸ ਦੇ ਐਕਟ ਤੁਸੀਂ ਦੇਖਿਆ, ਇਹਨਾਂ ਦੀ ਪ੍ਰਾਪਰਟੀ ਰੈਵਨਿਊ ਡਿਪਾਰਟਮੈਂਟ ਦੇ ਨਾਲ ਰਲ ਕੇ ਅਗਰ ਕਈਆਂ ਨੇ ਕੁਝ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ ਕੋਈ ਇਹਨਾਂ ਨੇ ਕ੍ਰਾਈਮ ਦੀ ਪ੍ਰੋਸੀਡਸ ਦੇ ਨਾਲ ਇਹ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਫੋਰਫੀਟ ਕੀਤਾ ਜਾਂਦਾ ਹੈ, ਕਿਉਂਕਿ ਉਹ ਇੱਕ ਪੂਰੀ ਐਡਵਾਈਜ਼ਰੀ ਜਿਹੜੀ ਇੱਕ ਤੁਸੀਂ ਕਹੋ ਇੱਕ ਬੋਰਡ ਬਣਿਆ ਹੁੰਦਾ ਹੈ, ਉਹਦੇ ਕੋਲੋਂ ਇਸ ਚੀਜ਼ ਦੀ ਪ੍ਰਾਪਰਟੀ ਦੀ ਰਿਕਮੈਂਡ ਕਰਵਾ ਕੇ ਉਹ ਜਦੋਂ ਆਰਡਰ ਹੋ ਜਾਂਦੇ ਨੇ ਤਾਂ ਕਾਨੂੰਨ ਮੁਤਾਬਕ ਉਸ ਪ੍ਰਾਪਰਟੀ ਨੂੰ ਜ਼ਬਤ ਕੀਤਾ ਜਾਂਦਾ ਹੈ। ਔਰ ਈਵਨ ਅਗਰ ਕਿਸੇ ਨੇ ਜਿਸ ਤਰ੍ਹਾਂ ਰੈਵਨਿਊ ਡਿਪਾਰਟਮੈਂਟ ਜਦੋਂ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ ਕਿਸੇ ਜ਼ਮੀਨ ਦੇ ਉੱਤੇ, ਗਲਤ ਕੀਤਾ ਹੈ, ਤੇ ਉਹਨਾਂ ਕੋਲ ਹੁੰਦੀ ਹੈ ਤਾਂ ਉਹਨਾਂ ਨੂੰ ਕਾਨੂੰਨ ਮੁਤਾਬਕ ਪੁਲਿਸ ਦੀ ਸਹਾਇਤਾ ਵੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਆਪਣੀ ਕਾਰਵਾਈ ਕਰ ਸਕਣ।
Sir, last question, traffic police ਨੂੰ ਲੈ ਕੇ ਗੱਲ ਕਰਦੇ ਹਾਂ। ਇਸ ਵੇਲੇ ਜਿਹੜੀਆਂ ਨੈਸ਼ਨਲ ਹਾਈਵੇ ਤੇ ਬੱਸਾਂ ਚੱਲਦੀਆਂ, ਉਹਨਾਂ ਦੀ ਕੋਈ ਸਪੀਡ ਲਿਮਟ ਨਹੀਂ ਹੁੰਦੀ, ਜਦਕਿ ਹੋਰ ਅਸੀਂ ਜੇ ਕੋਈ ਲੋਕਲ ਗੱਡੀ ਲੈ ਕੇ ਜਾਂਦਾ, ਕੋਈ ਮੋਟਰਸਾਈਕਲ ਲੈ ਕੇ ਜਾਂਦਾ, ਪੁਲਿਸ ਫਟਾਫਟ ਰੋਕ ਲੈਂਦੀ ਹੈ, ਪਰ ਉਹ ਬੱਸਾਂ ਦੇ ਡਰਾਈਵਰਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ, ਜਿੱਦਾਂ ਮਰਜ਼ੀ ਉਹਨੇ ਬਾਅਦ ਚਲਾਉਣ।
ਦੇਖੋ, ਇਹਦੇ ਵਿੱਚ ਸਾਰਿਆਂ ਦੀ ਹੀ ਇਹ ਵੀ ਉਹ ਇਹ ਇਸ਼ੂ ਹੈ। ਮੈਂ ਮੈਂ ਹਰ ਵਾਰੀ ਨਾ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਸਾਡੇ ਆਪਣੇ ਦੇ ਵਿੱਚ ਸੈਲਫ ਡਿਸਪਲਿਨ ਨਹੀਂ ਹੈ ਨਾ, ਤਾਂ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਆਪਾਂ ਸੁਧਾਰ ਨਹੀਂ ਕਰ ਸਕਦੇ। ਟ੍ਰੈਫਿਕ ਤੇ ਚੌਂਕ ਦੇ ਉੱਤੇ ਰੈੱਡ ਲਾਈਟ ਤੇ ਇੱਕ ਕਾਂਸਟੇਬਲ ਡਿਊਟੀ ਕਰ ਰਿਹਾ ਹੈ, ਉਹ ਆਪਾਂ ਨੂੰ ਰੋਕਦਾ ਹੈ। ਕਿਉਂ ਰੋਕਦਾ ਹੈ? ਉਹ ਸਿਰਫ ਸਾਡੀ ਜਾਨ ਬਚਾਉਣ ਖਾਤਰ ਰੋਕਦਾ ਹੈ ਵੀ ਸਾਡਾ ਐਕਸੀਡੈਂਟ ਨਾ ਹੋਵੇ। ਉਹਨੂੰ ਕੁਝ ਨਹੀਂ ਹੋ ਰਿਹਾ। ਉਹ ਆਪਣੀ ਡਿਊਟੀ ਇਸ ਕਰਕੇ ਕਰ ਰਿਹਾ ਹੈ ਕਿਉਂਕਿ ਅਸੀਂ ਆਪ ਰੈੱਡ ਲਾਈਟ ਤੇ ਰੁਕਦੇ ਨਹੀਂ ਔਰ ਅਸੀਂ ਆਪਣੀ ਜਾਨ ਨੂੰ ਖਤਰੇ 'ਚ ਪਾ ਰਹੇ ਹਾਂ। ਤਾਂ ਮੈਂ ਤੁਹਾਡੇ ਮਾਧਿਅਮ ਤੇ ਅੱਜ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਅਸੀਂ ਆਪ ਵੀ ਔਰ ਆਪਣੇ ਬੱਚਿਆਂ ਨੂੰ ਵੀ ਇਹ ਸੈਲਫ ਡਿਸਪਲਿਨ ਸਿਖਾਈਏ। ਜਿਹੜੇ ਕਾਨੂੰਨ ਬਣੇ ਨੇ, ਇਹ ਸਾਡੀ ਰਾਖੀ ਲਈ ਨੇ, ਦੂਜਿਆਂ ਵਾਸਤੇ ਸ਼ੋ ਸ਼ੋ ਪੀਸ ਨਹੀਂ ਹੈ, ਦੂਜਿਆਂ ਦਾ ਦਿਖਾਵਾ ਕਰਨ ਲਈ ਨਹੀਂ ਹੈ। ਤਾਂ ਸਾਨੂੰ ਸਾਰਿਆਂ ਨੂੰ ਹੀ ਇਹ ਆਪਣਾ ਜਿਹੜਾ ਹੈ ਇਹ ਡਿਸਪਲਿਨ ਰੱਖਣਾ ਚਾਹੀਦਾ ਹੈ। ਪੁਲਿਸ ਦਾ ਰੋਲ ਡੈਟਰੈਂਸ ਦਾ ਹੈਗਾ। ਅਸੀਂ ਉਹਨੂੰ ਕਾਨੂੰਨ ਚਲਾਨ ਕਰਦੇ ਆ, ਉਹਨਾਂ ਨੂੰ ਫੜ ਕੇ ਪਰਚੇ ਵੀ ਹੁੰਦੇ ਆ, ਪਰ ਉਹ ਇਹ ਨਹੀਂ ਹੈ ਵੀ ਓਨੀ ਪੁਲਿਸ ਨਹੀਂ ਹੁੰਦੀ ਵੀ ਜਿੰਨੇ ਆਪਣੀ ਸਾਰੀ ਪਬਲਿਕ ਹੈ। ਇਹਦੇ ਸਭ ਨਾਲੋਂ ਪਹਿਲਾਂ ਸਾਨੂੰ ਆਪਣੇ ਆਪ ਆਪਣੇ ਆਪ ਤੇ ਡਿਸਪਲਿਨ ਰੱਖਣਾ ਚਾਹੀਦਾ ਔਰ ਸਾਰਿਆਂ ਨੂੰ ਇਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ।